ਲਓ ਬਈ ਪੰਜਾਬੀਓ, ਸਿਆਲ ਆ ਗਿਆ। ਜੇ ਸਿਆਲ ਦੇ ਵਿੱਚ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਦੀ ਗੱਲ ਨਾ ਹੋਵੇ ਤਾਂ ਇਹ ਬਹੁਤ ਮੁਸ਼ਕਲ ਆ। ਪਿੰਡ ਆਕਲੀਆ ਜਲਾਲ ਵਿਖੇ ਇਹ ਜਾਂਦੀ ਆ ਭੋਡੀਪੁਰੇ ਨੂੰ ਸੜਕ, ਤੇ ਆਹ ਗੁਰੂਸਰ ਵਾਲਾ ਅੱਡਾ ਆ ਗਿਆ। ਇੱਧਰ ਜਾਂਦੀ ਆ ਸੜਕ ਇਹ ਜੀ ਜਲਾਲ ਨੂੰ। ਤੇ ਅੱਜ ਆਪਾਂ ਪਹੁੰਚੇ ਆ ਬਾਈ ਕਪੂਰ ਸਿੰਘ ਕੋਲੇ।
ਸਤਿ ਸ੍ਰੀ ਅਕਾਲ ਬਾਈ।
ਤੇ ਕੀ ਨਾਮ ਹੈਗਾ ਜੀ ਆਪਣੀ ਚੱਕੀ ਦਾ?
ਸਿੱਧੂ ਆਟਾ ਚੱਕੀ ਜੀ।
ਤੇ ਮੱਕੀ ਦਾ ਆਟਾ ਆਪਣਾ ਸ਼ੁੱਧ ਹੋਵੇਗਾ ਨਾ ਜੀ ਪੂਰਾ?
ਇੱਕ ਨੰਬਰ ਜੀ।
ਬਾਈ ਜੀ, ਇਹ ਮੱਕੀ ਆਪਾਂ ਕਿੱਥੋਂ ਲਿਆਉਣੇ ਆ ਜੀ?
ਇਹ ਹਿਮਾਚਲ ਦੀ ਆਉਂਦੀ ਹੈ ਜੀ, ਬਾਕੀ ਇੱਥੇ ਉਹ ਪਹੁੰਚ ਕਰ ਦਿੰਦੇ ਆ।
ਠੀਕ ਹੈ ਜੀ। ਤੇ ਖਾਣ 'ਚ ਕਿਵੇਂ ਆ ਜੀ?
ਇਹ ਮਿੱਠੀ ਹੈ ਮੱਕੀ ਜੀ।
ਤੇ ਰੋਟੀ ਪੂਰੀ ਨਰਮ ਬਣਦੀ ਹੈ ਜੀ?
ਪੂਰੀ ਨਰਮ, ਮਿਠਾਸ।
ਠੀਕ।
ਛੋਟੇ ਦਾਣੇ ਦੀ ਹੈ, ਬਰੀਕ ਦਾਣੇ ਦੀ।
ਠੀਕ ਹੈ ਜੀ। ਮੱਕੀ ਪੂਰੀ ਸਾਫ਼ ਹੋਊ ਹਨਾ ਜੀ?
ਸਾਫ਼ ਮੱਕੀ ਸਾਫ਼, ਉਦੋਂ ਬਾਅਦ ਹੀ ਆਪ ਤਿਆਰ ਕਰ ਇਹਨੂੰ ਸਾਫ਼ ਕਰਦੇ ਹਾਂ ਜੀ।
ਪਹਿਲਾਂ ਸਾਫ਼ ਕਰਦੇ ਆ ਜੀ?
ਪਹਿਲਾਂ ਸਾਫ਼ ਕਰਦੇ ਹਾਂ, ਫਿਰ ਇਹਦੀ ਦਫਾੜ ਕਰਦੇ ਹਾਂ, ਫਿਰ ਉਦੋਂ 3 ਨੰਬਰ ਤੇ ਆਟਾ ਤਿਆਰ ਹੋਈਦਾ।
ਅੱਛਾ, ਤੇ ਜਾਣੀ ਕਿ ਜੇਕਰ ਕੋਈ ਭਰਾ ਕਵੇ ਵੀ ਆਟੇ 'ਚ ਮਿਲਾਵਟ ਸਿੱਧ ਕਰ ਦੇ ਜੀ?
ਕੋਈ ਵੀ ਕਹਿ ਸਕਦਾ ਕਿ ਸਾਡੇ ਕੋਲ ਇੱਕ ਨੰਬਰ ਦਾ ਆਟਾ ਹੋਊਗਾ।
ਅੱਛਾ।
ਇਹਦੀ ਸਾਡੀ ਗਾਰੰਟੀ ਆਪਦੀ ਸਭ।
ਕੋਈ ਸ਼ਰਤ ਦਿੰਦੇ ਆ ਤੁਸੀਂ?
ਹਾਂਜੀ।
ਕਿੰਨੇ ਪੈਸੇ
10,000 ਰੁਪਈਆ ਦੇਵਾਂਗੇ ਜੀ, ਜੇ ਕੋਈ ਸਾਡੇ ਆਟੇ ਦੀ ਮਿਲਾਵਟ ਸਿੱਧ ਕਰਦੇ, ਹਾਂਜੀ।
ਸਿੱਧ ਕਰਦੇ ਹਨਾ? ਅੱਛਾ, ਤੇ ਕੀ ਰੇਟ ਵੇਚਦੇ ਆਪਾਂ ਜੀ ਮੱਕੀ ਦਾ ਆਟਾ?
ਇਹ 50 ਰੁਪਏ ਕਿਲੋ ਜੀ।
ਅੱਛਾ, ਜੇ ਕੋਈ ਭਰਾ ਵੇਚਣ ਵਾਲਾ ਜੀ ਤੁਹਾਡੇ ਨਾਲ ਸੰਪਰਕ ਕਰੇ, ਉਹਦੇ ਨਾਲ ਕੋਈ ਹੋ ਜੂਗਾ ਰੇਟ 'ਚ?
ਉਹਦੇ ਨਾਲ ਹੋ ਜੂਗਾ ਜੀ।
ਸਾਰਾ ਇੱਥੇ ਹੀ ਤਿਆਰ ਕਰਕੇ ਵੇਚਦੇ ਆ?
ਇੱਥੇ ਜੀ, ਇੱਥੇ ਹੀ ਤਿਆਰ ਕਰਕੇ ਪੈਕਿੰਗ ਇੱਥੇ ਹੀ ਹੋਣੀ ਹੈ ਸਾਰੀ।
ਪੰਜਾਬੀ ਭਰਾਵੋ, ਜੇ ਕਿਸੇ ਨੂੰ ਸ਼ੁੱਧ ਮੱਕੀ ਦਾ ਆਟਾ ਚਾਹੀਦਾ ਹੋਵੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਨਾ। ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾ ਦਿਆਂਗੇ। ਇੱਕ ਬਾਈ ਨੇ ਇਹ ਜੀ ਫੀਡ ਵਾਲਾ ਮਿਕਸਰ ਵੇਚਣਾ ਗਾ। ਇਹ ਬਾਈ ਨੇ ਆਪ ਤਿਆਰ ਕਰਵਾਇਆ ਸੀਗਾ ਸਾਰਾ ਸ਼ੌਂਕ ਨਾਲ, ਤੇ ਹੁਣ ਇਹਦਾ ਆਟੇ ਦਾ ਹੀ ਕੰਮ ਜ਼ਿਆਦੇ ਆ ਤੇ ਫੀਡ ਵਾਲੇ ਪਾਸੇ ਹੋਇਆ ਨਹੀਂ ਗਿਆ। ਜਿਸ ਵੀ ਭਰਾ ਨੇ ਇਹ ਮਿਕਸਰ ਖਰੀਦਣਾ ਹੋਵੇ ਫੀਡ ਬਣਾਉਣ ਵਾਲਾ, ਤੇ ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ। ਬਹੁਤ ਬਹੁਤ ਧੰਨਵਾਦ।